ਅੱਜ ਆਪਾਂ ਤੁਹਾਨੂੰ ਪਸ਼ੂਆਂ ਦੇ ਵਿੱਚ ਹੋਣ ਵਾਲੀ ਅਫਾਰੇ ਦੀ ਸਮੱਸਿਆ, ਇਹਦੇ ਬਾਰੇ ਦੱਸਾਂਗੇ ਵੀ ਇਹ ਕਿਉਂ ਹੁੰਦੀ ਆ ਤੇ ਇਹਦਾ ਇਲਾਜ ਕੀ ਆ। ਜਿਹੜੀ ਅਫਾਰੇ ਦੀ ਸਮੱਸਿਆ, ਇਹ ਆਮ ਤੌਰ ਤੇ ਕਈ ਵਾਰ ਜਦੋਂ ਪਸ਼ੂ ਚਾਰਾ ਜ਼ਿਆਦਾ ਖਾ ਲਵੇ ਜਾਂ ਕਈ ਵਾਰੀ ਭਿੱਜੀ ਹੋਈ ਫੀਡ ਵਗੈਰਾ ਖਾ ਲਵੇ, ਜਾਂ ਕਈ ਵਾਰ ਕੀ ਹੁੰਦਾ ਕਿ ਪਸ਼ੂ ਜਿਵੇਂ ਦਲੀਆ, ਲੇਟੀ ਵਗੈਰਾ ਜ਼ਿਆਦਾ ਖਾ ਜਾਂਦਾ, ਉਦੋਂ ਇਹ ਸਮੱਸਿਆ ਜਿਹੜੀ ਦੇਖਣ ਨੂੰ ਮਿਲਦੀ ਆ। ਸੋ ਇਹਦਾ ਆਪਾਂ ਇਲਾਜ ਕੀ ਕਰ ਸਕਦੇ ਆ? ਬਹੁਤ ਸਿੰਪਲ ਇਲਾਜ ਆ ਇਹਦਾ। ਆ ਉੱਪਰ ਮੈਂ ਤਿੰਨ ਤਰ੍ਹਾਂ ਦੇ ਸਿਰਪ ਦੱਸੇ ਆ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਇੱਕ ਲੈ ਲੈਣਾ 100 ml, ਕਿਸੇ ਵੀ ਤੁਹਾਨੂੰ ਨਜ਼ਦੀਕੀ ਮੈਡੀਕਲ ਤੋਂ ਮਿਲ ਜਾਊਗਾ। ਤੇ ਯਾਦ ਰੱਖਿਓ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਸਿਰਫ ਇੱਕ ਹੀ ਦੇਣਾ, ਕੋਈ ਵੀ ਦੇ ਦਿਓ ਚਾਹੇ। ਜਿਹੜੇ ਪਸ਼ੂ ਨੂੰ ਅਫਾਰਾ ਹੋਇਆ ਹੋਇਆ ਉਹਨੂੰ ਦੇ ਦੇਣਾ ਤੇ ਕੁਝ ਸਮੇਂ ਬਾਅਦ ਜਿਹੜਾ ਪਸ਼ੂ ਨੂੰ ਅਫਾਰੇ ਤੋਂ ਰਾਹਤ ਮਿਲ ਜੂਗੀ। ਇਸ ਤੋਂ ਬਿਨਾਂ ਤੁਸੀਂ ਦੇਸੀ ਇਲਾਜ ਵੀ ਕਰ ਸਕਦੇ ਹੋ, ਜਿਵੇਂ 50 ਗ੍ਰਾਮ ਜਿਹੜਾ ਤਾਰਪੀਨ ਦਾ ਤੇਲ ਲੈ ਲੈਣਾ, 150 ਗ੍ਰਾਮ ਤੁਸੀਂ ਸਰ੍ਹੋਂ ਦਾ ਤੇਲ ਲੈ ਲੈਣਾ, ਇਹਨਾਂ ਦੋਨਾਂ ਨੂੰ ਮਿਕਸ ਕਰਕੇ ਤੁਸੀਂ ਪਸ਼ੂ ਨੂੰ ਦੇ ਦਿਓ, ਇਹਦੇ ਨਾਲ ਵੀ ਤੁਹਾਡੇ ਪਸ਼ੂ ਦਾ ਅਫਾਰਾ ਠੀਕ ਹੋ ਜਾਊਗਾ। ਪਰ ਇੱਕ ਗੱਲ ਯਾਦ ਰੱਖਿਓ ਵੀ ਜੇ ਤੁਹਾਡੇ ਪਸ਼ੂ ਨੂੰ ਅਫਾਰਾ ਵਾਰ-ਵਾਰ ਹੋ ਰਿਹਾ, ਮਤਲਬ ਕਿ ਤੁਸੀਂ ਇੱਕ ਵਾਰ ਇਲਾਜ ਕਰਤਾ ਤੇ ਉਹ ਠੀਕ ਹੋ ਗਿਆ, ਦੁਬਾਰੇ ਫੇਰ ਹੋ ਗਿਆ, ਤਾਂ ਤੁਸੀਂ ਆਪਣੇ ਨਜ਼ਦੀਕੀ ਡਾਕਟਰ ਦੇ ਨਾਲ ਸੰਪਰਕ ਕਰੋ, ਕਿਉਂਕਿ ਅਫਾਰਾ ਜੇ ਇਸ ਤਰ੍ਹਾਂ ਵਾਰ-ਵਾਰ ਹੋ ਰਿਹਾ ਤਾਂ ਉਹਦੇ ਕਈ ਰੀਜ਼ਨ ਹੋ ਸਕਦੇ ਆ। ਸੋ ਡੈਰੀ ਧੰਦੇ ਨਾਲ ਸੰਬੰਧਿਤ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਆਪਣਾ ਪੇਜ ਜ਼ਰੂਰ ਫੋਲੋ ਕਰ ਲਿਓ।